ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sach Di Khoj channel 1992 ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਤੁਹਾਡੇ ਨਾਲ ਉਸ ਸੂਰਵੀਰ ਯੋਧੇ ਦਾ ਇਤਿਹਾਸ ਸਾਂਝਾ ਕਰਨ ਜਾ ਰਹੇ ਹਾਂ, ਜਿਸ ਨੂੰ ਅੰਨ੍ਹੇ ਤਸ਼ੱਦਦ ਦੇ ਕੇ ਪੁਲਿਸ ਨੇ ਸ਼ਹੀਦ ਕਰ ਦਿੱਤਾ ਸੀ। ਉਹ ਹਨ ਗੁਰਦੇਵ ਸਿੰਘ ਜੀ ਕਾਉਂਕੇ, ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ। ਸ਼ਹੀਦ ਗੁਰਦੇਵ ਸਿੰਘ, ਜਥੇਦਾਰ ਸ਼ਹੀਦ ਗੁਰਦੇਵ ਸਿੰਘ ਜੀ ਦੇ ਕਾਉਂਕੇ ਦਾ ਜਨਮ 1949 ਈਸਵੀ ਨੂੰ ਭਾਈ ਗੁਰਦਿਆਲ ਸਿੰਘ ਜੀ ਦੇ ਘਰ ਮਾਤਾ ਚੰਦ ਕੌਰ ਜੀ ਦੇ ਕੁੱਖੋਂ ਹੋਇਆ ਤੇ ਆਪ ਦਾ ਜ਼ਿਲ੍ਹਾ ਜਗਰਾਉਂ ਤੇ ਪਿੰਡ ਕਾਉਂਕੇ ਦੇ ਰਹਿਣ ਵਾਲੇ ਸਨ। ਇਹਨਾਂ ਨੇ ਛੋਟੀ ਉਮਰ ਵਿੱਚ ਹੀ ਖੰਡੇ ਬਾਟੇ ਦੀ ਪਹੁਲ ਛਕੀ, ਫਿਰ ਦਮਦਮੀ ਟਕਸਾਲ ਵਿੱਚ ਆਪਣੀ ਧਾਰਮਿਕ ਪੜ੍ਹਾਈ ਸ਼ੁਰੂ ਕਰ ਦਿੱਤੀ। 1970 ਵਿੱਚ ਇਹਨਾਂ ਦਾ ਆਨੰਦ ਕਾਰਜ ਬੀਬੀ ਗੁਰਦਿਆਲ ਕੌਰ ਜੀ ਨਾਲ ਹੁੰਦਾ ਹੈ। ਗੁਰਦੇਵ ਸਿੰਘ ਕਾਉਂਕੇ ਜੀ ਨੇ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਨਾਲ ਧਰਮ ਯੁੱਧ ਮੋਰਚੇ ਵਿੱਚ ਵੀ ਹਿੱਸਾ ਲਿਆ ਸੀ ਤੇ ਅਦਾਲਤ ਵਿੱਚ ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸਨ। 26 ਜਨਵਰੀ 1986 ਨੂੰ ਸਰਬੱਤ ਖਾਲਸਾ ਬੁਲਾਇਆ ਜਾਂਦਾ ਹੈ ਤੇ ਉਸ ਦੇ ਅੰਦਰ ਸ਼੍ਰੋਮਣੀ ਕਮੇਟੀ ਦੀਆਂ ਜਿੰਨੀਆਂ ਵੀ ਧਾਰਮਿਕ ਨਿਯੁਕਤੀਆਂ ਨੇ, ਸਾਰਿਆਂ ਨੂੰ ਰੱਦ ਕਰ ਦਿੱਤਾ ਜਾਂਦਾ ਹੈ ਤੇ ਫਿਰ ਸਿੱਖ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਹੋਇਆਂ ਨਵੇਂ ਪੰਜ ਪਿਆਰਿਆਂ ਤੇ ਨਵੇਂ ਗ੍ਰੰਥੀ ਸਿੰਘ ਦੀ ਚੋਣ ਕੀਤੀ ਜਾਂਦੀ ਹੈ। ਇਸ ਸਰਬੱਤ ਖਾਲਸੇ ਦੌਰਾਨ ਭਾਈ ਜਸਵੀਰ ਸਿੰਘ ਰੋਡੇ ਜੀ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਥਾਪਿਆ ਜਾਂਦਾ ਹੈ ਅਤੇ ਉਸ ਵੇਲੇ ਜਸਵੀਰ ਸਿੰਘ ਜੀ ਰੋਡੇ ਜੇਲ੍ਹ ਵਿੱਚ ਸਨ, ਜਿਸ ਕਰਕੇ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਅਕਾਲ ਤਖਤ ਸਾਹਿਬ ਦਾ ਕਾਰਜਕਾਰੀ ਜਥੇਦਾਰ ਥਾਪਿਆ ਜਾਂਦਾ ਹੈ। ਗੁਰਦੇਵ ਸਿੰਘ ਜੀ ਕਾਉਂਕੇ ਦੀ ਸ਼ਖਸੀਅਤ ਤੇ ਉਹਨਾਂ ਦਾ ਆਚਰਣ ਇੰਨਾ ਉੱਚਾ ਸੀ, ਸੁੱਚਾ ਸੀ ਕਿ ਇੰਨੇ ਵੱਡੇ ਸਰਬੱਤ ਖਾਲਸੇ ਵਿੱਚ ਕਿਸੇ ਵੀ ਵਿਅਕਤੀ ਵਿਸ਼ੇਸ਼ ਵੱਲੋਂ ਉਹਨਾਂ ਉੱਪਰ ਕੋਈ ਵੀ ਉਂਗਲ ਨਹੀਂ ਸੀ ਚੁੱਕੀ ਗਈ, ਕਿਉਂਕਿ ਉਹ ਨਾਮ ਬਾਣੀ ਦੇ ਰਸੀਏ ਸਨ। ਗੁਰਬਾਣੀ ਪੜ੍ਹਨੀ, ਹਰ ਵੇਲੇ ਸਿਮਰਨ ਕਰਨਾ, ਇਹੀ ਉਹਨਾਂ ਦਾ ਜੀਵਨ ਸੀ, ਜਿਸ ਕਰਕੇ ਉਹਨਾਂ ਦੀ ਸੰਤ ਵਾਲੀ ਬਿਰਤੀ ਦਾ ਪਤਾ ਲੱਗਦਾ। ਤੇ ਇਸ ਤੋਂ ਇਲਾਵਾ ਜਿਹੜੇ ਨੌਜਵਾਨ ਹਥਿਆਰਬੰਦ ਹੋ ਕੇ ਸੰਘਰਸ਼ ਕਰ ਰਹੇ ਸਨ, ਜਿਨ੍ਹਾਂ ਨੂੰ ਪੁਲਿਸ ਨਜਾਇਜ਼ ਤੰਗ ਕਰਦੀ ਸੀ, ਚੁੱਕ ਕੇ ਥਾਣੇ ਵਿੱਚ ਰੱਖਦੀ ਸੀ, ਤਸ਼ੱਦਦ ਕਰਦੀ ਸੀ, ਉਹਨਾਂ ਉੱਪਰ ਉਹਨਾਂ ਦੀ ਸਪੋਰਟ ਵੀ ਖੁੱਲ੍ਹ ਕੇ ਕਰਦੇ ਸਨ, ਜਿੱਥੇ ਉਹਨਾਂ ਦੀ ਸਿਪਾਹੀ ਵਾਲੀ ਬਿਰਤੀ ਦਾ ਪਤਾ ਲੱਗਦਾ ਸੀ। ਹੁਣ ਇਸ ਵੇਲੇ ਕੀ ਹੁੰਦਾ ਹੈ ਕਿ ਪੁਲਿਸ ਵੱਲੋਂ ਨਜਾਇਜ਼ ਹੀ ਨੌਜਵਾਨਾਂ ਨੂੰ ਫੜੋ ਫੜਾਈ ਕੀਤੀ ਜਾਂਦੀ ਸੀ, ਉਹਨਾਂ ਨੂੰ ਥਾਣਿਆਂ ਵਿੱਚ ਰੱਖਿਆ ਜਾਂਦਾ ਸੀ, ਉਹਨਾਂ ਉੱਪਰ ਤਸ਼ੱਦਦ ਕੀਤਾ ਜਾਂਦਾ ਸੀ ਤੇ ਕੁਝ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਜਾਂਦਾ ਸੀ। ਸ਼ਹੀਦ ਕਰਨ ਤੋਂ ਬਾਅਦ ਕਈਆਂ ਨੂੰ ਤਾਂ ਲਵਾਰਸ ਕਹਿ ਕੇ ਉਹਨਾਂ ਦੇ ਲਾਸ਼ਾਂ ਨੂੰ ਸਾੜ ਦਿੱਤਾ ਜਾਂਦਾ ਸੀ। ਹੁਣ ਇੱਥੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਜੀ ਸਾਹਮਣੇ ਆਉਂਦੇ ਹੈ ਤੇ ਆਪਣੇ ਜਥੇਦਾਰ ਹੋਣ ਦੀ ਭੂਮਿਕਾ ਨਿਭਾਉਂਦੇ ਹੈ। ਬੇਸ਼ੱਕ ਉਹ ਕਦੀ ਵੀ ਹਥਿਆਰਬੰਦ ਹੋ ਕੇ ਕਿਸੇ ਸੰਘਰਸ਼ ਵਿੱਚ ਨਹੀਂ ਗਏ, ਪਰ ਫਿਰ ਵੀ ਜੋ ਨੌਜਵਾਨ ਹਥਿਆਰਬੰਦ ਹੋ ਕੇ ਸੰਘਰਸ਼ ਕਰ ਰਹੇ ਸਨ, ਉਹਨਾਂ ਨਾਲ ਮਿਲਦੇ, ਉਹਨਾਂ ਦੀ ਸਪੋਰਟ ਕਰਦੇ ਤੇ ਉਹਨਾਂ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰਦੇ।
ਤੇ ਇਹ ਗੱਲ ਪੁਲਿਸ ਨੂੰ ਖੜਕਦੀ ਸੀ। 29 ਅਪ੍ਰੈਲ 1986 ਨੂੰ ਇੱਕ ਵਾਰ ਫੇਰ ਦਰਬਾਰ ਸਾਹਿਬ ਕੰਪਲੈਕਸ ਨੂੰ ਘੇਰਾ ਪਾ ਲਿਆ ਜਾਂਦਾ ਹੈ ਤੇ ਉਸ ਸਮੇਂ ਜਿਹੜੀ ਪੁਲਿਸ ਦਰਬਾਰ ਸਾਹਿਬ ਦੇ ਅੰਦਰ ਗਈ ਸੀ, ਉਸ ਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਤੇ ਉਸਦਾ ਪੁੱਤਰ ਗਗਨਦੀਪ ਵੀ ਸ਼ਾਮਲ ਸਨ। ਦਰਬਾਰ ਸਾਹਿਬ ਦੇ ਅੰਦਰ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਜੋ ਨੇੜੇ ਤੇੜੇ ਦੀਆਂ ਬਿਲਡਿੰਗਾਂ ਨੂੰ ਜਾ ਕੇ ਲੱਗਦੀਆਂ ਨੇ। ਉਸ ਸਮੇਂ ਜਿਹੜੇ ਨੌਜਵਾਨ ਸੰਘਰਸ਼ ਕਰ ਰਹੇ ਸਨ, ਉਹ ਦਰਬਾਰ ਸਾਹਿਬ ਦੇ ਅੰਦਰ ਸਨ ਤੇ ਉਹਨਾਂ ਨੇ ਆਪਣੇ ਸੰਘਰਸ਼ ਨੂੰ ਅੱਗੇ ਜਾਰੀ ਰੱਖਣ ਵਾਸਤੇ ਦਰਬਾਰ ਸਾਹਿਬ 'ਚੋਂ ਨਿਕਲਣਾ ਹੀ ਬਿਹਤਰ ਸਮਝਿਆ। ਕੁਝ ਸਿੰਘਾਂ ਨੇ, ਕੁਝ ਨੌਜਵਾਨਾਂ ਨੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਕਿਹਾ ਕਿ ਇੱਥੇ ਰੁਕਣ ਨਾਲ ਗ੍ਰਿਫਤਾਰੀਆਂ ਹੋ ਸਕਦੀਆਂ ਹਨ, ਇਸ ਕਰਕੇ ਸਾਨੂੰ ਇੱਥੋਂ ਨਿਕਲਣਾ ਚਾਹੀਦਾ ਹੈ। ਪਰ ਗੁਰਦੇਵ ਸਿੰਘ ਜੀ ਕਾਉਂਕੇ ਜਵਾਬ ਵਿੱਚ ਬੋਲੇ ਕਿ ਮੇਰੇ ਸਿਰ ਦੇ ਉੱਪਰ ਬਹੁਤ ਵੱਡੀ ਜ਼ਿੰਮੇਵਾਰੀ ਹੈ, ਮੈਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਹਾਂ, ਫਿਰ ਮੇਰਾ ਇਹ ਫਰਜ਼ ਨਹੀਂ ਬਣਦਾ ਕਿ ਮੈਂ ਅਕਾਲ ਤਖਤ ਸਾਹਿਬ ਨੂੰ ਛੱਡ ਕੇ ਇੱਥੋਂ ਚਲਾ ਜਾਵਾਂ। ਜਿਸ ਤੋਂ ਬਾਅਦ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਜੀ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਫਿਰ ਪੂਰੇ 2 ਸਾਲ ਤੱਕ ਉਹਨਾਂ ਨੂੰ ਵੱਖਰੇ ਵੱਖਰੇ ਥਾਣਿਆਂ ਵਿੱਚ ਰੱਖਿਆ ਜਾਂਦਾ ਹੈ। ਉਹਨਾਂ ਉੱਪਰ ਅੰਤਾਂ ਦਾ ਤਸ਼ੱਦਦ ਕੀਤਾ ਜਾਂਦਾ ਹੈ। ਫਿਰ 2 ਸਾਲ ਬਾਅਦ ਜਦੋਂ ਉਹ ਘਰ ਆਉਂਦੇ ਨੇ ਤਾਂ ਇਹਨਾਂ ਨੂੰ ਘਰ ਆਇਆਂ ਅਜੇ ਕੁਝ ਹੀ ਸਮਾਂ ਹੈ ਕਿ RSS ਦੀ ਇੱਕ ਸ਼ਾਖਾ, ਇੱਕ ਬ੍ਰਾਂਚ ਦੇ ਉੱਪਰ ਹਮਲਾ ਹੋ ਜਾਂਦਾ ਹੈ, ਗੋਲਾਬਾਰੀ ਹੁੰਦੀ ਹੈ ਤੇ ਜਿਸ ਤੋਂ ਬਾਅਦ ਲੁਧਿਆਣੇ ਦਾ ਇੱਕ SSP Sumedh Saini ਇਹਨਾਂ ਨੂੰ ਵਾਪਸ ਘਰੋਂ ਚੁੱਕ ਕੇ ਲੈ ਜਾਂਦਾ ਹੈ। ਉਸ ਵੇਲੇ ਜਿਹੜੇ ਮੌਕੇ ਦੇ ਗਵਾਹ, ਉਹਨਾਂ ਦੇ ਅਨੁਸਾਰ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਅਜੇ ਪਿਛਲੇ ਜ਼ਖਮ ਵੀ ਅੱਲੇ ਸਨ ਕਿ ਪੁਲਿਸ ਵੱਲੋਂ ਦੁਬਾਰਾ ਉਹਨਾਂ ਨੂੰ ਉਹਨਾਂ ਦੇ ਘਰੋਂ ਚੁੱਕ ਲਿਆ ਜਾਂਦਾ ਹੈ। ਇੱਕ ਵਾਰ ਫਿਰ ਉਹਨਾਂ ਨਾਲ ਉਹੀ ਸਭ ਕੁਝ ਹੁੰਦਾ ਹੈ, ਉਹਨਾਂ ਨੂੰ ਤਸੀਹੇ ਦਿੱਤੇ ਜਾਂਦੇ ਹੈ ਤੇ ਇਸ ਵਾਰ ਤਾਂ ਪੁਲਿਸ ਪਹਿਲਾਂ ਨਾਲੋਂ ਵੀ ਜ਼ਿਆਦਾ ਕਰੂਰਤਾ ਤੇ ਬੇਰਹਿਮੀ ਨਾਲ ਕੰਮ ਲੈਂਦੀ ਹੈ। ਤੇ ਜੇਕਰ ਕਸੂਰ ਦੀ ਗੱਲ ਕਰੀਏ ਤਾਂ ਇਹਨਾਂ ਦਾ ਕਸੂਰ ਸਿਰਫ ਇੰਨਾ ਹੀ ਸੀ ਕਿ ਇਹਨਾਂ ਦਾ ਅਹੁਦਾ ਉੱਚਾ ਸੀ, ਉਹ ਅਕਾਲ ਜਥੇਦਾਰ ਸਨ, ਉਹ ਨਾਮ ਬਾਣੀ ਨਾਲ ਜੁੜੇ ਸਨ ਤੇ ਉਹਨਾਂ ਦਾ ਮੁੱਖ ਦੋਸ਼ ਇਹ ਸੀ ਕਿ ਉਹ ਪੁਲਿਸ ਵੱਲੋਂ ਨਜਾਇਜ਼ ਫੜੇ ਜਾਂਦੇ ਨੌਜਵਾਨਾਂ ਦੀ ਪੈਰਵੀ ਕਰਦੇ ਸਨ। ਇਸ ਤੋਂ ਇਲਾਵਾ ਸੰਘਰਸ਼ ਕਰ ਰਹੇ ਨੌਜਵਾਨਾਂ ਨੂੰ ਉਹਨਾਂ ਨੂੰ ਆਪਣਾ ਆਗੂ ਮੰਨਦੇ ਸਨ, ਉਹਨਾਂ ਨਾਲ ਮੇਲ ਮਿਲਾਪ ਰੱਖਦੇ ਸਨ ਤੇ ਉਹਨਾਂ ਦੀਆਂ ਸਲਾਹਾਂ ਲੈਂਦੇ ਸਨ। ਬਸ ਇਹੀ ਗੁਨਾਹ ਸੀ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਦਾ। RSS ਦੀ ਸ਼ਾਖਾ 'ਚ ਹੋਏ ਹਮਲੇ ਤੋਂ ਬਾਅਦ ਜਦੋਂ ਉਹਨਾਂ ਨੇ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਫਿਰ ਜੇਲ੍ਹ 'ਚ ਹੁੰਦੇ ਹੋਏ ਜਦੋਂ ਵਾਪਸ ਇਹ ਘਰ ਆਉਂਦੇ ਨੇ ਤਾਂ ਫਿਰ 1999 ਵਿੱਚ ਬਿਦਰ ਇੰਜੀਨੀਅਰਿੰਗ ਕਾਂਡ ਵਾਪਰ ਜਾਂਦਾ ਹੈ। ਹੁਣ ਬਿਦਰ ਕਾਂਡ ਕੀ ਹੈ? ਬਿਦਰ ਦੇ ਇੱਕ ਇਲਾਕੇ ਵਿੱਚ ਰਹਿੰਦੇ ਦੱਖਣੀ ਭਾਰਤ ਦੇ ਕੁਝ ਗੈਰ ਸਿੱਖ ਨੌਜਵਾਨਾਂ ਵੱਲੋਂ ਸਿੱਖ ਨੌਜਵਾਨਾਂ ਉੱਪਰ ਹਮਲਾ ਕਰ ਦਿੱਤਾ ਜਾਂਦਾ ਹੈ, ਉਹਨਾਂ ਨੌਜਵਾਨਾਂ ਦਾ ਕਤਲ ਕਰ ਦਿੱਤਾ ਜਾਂਦਾ ਹੈ। ਬੇਸ਼ੱਕ ਇਹ ਲੜਾਈ ਉੱਥੇ ਪੜ੍ਹਦੇ ਨੌਜਵਾਨਾਂ ਦੀ ਆਪਸੀ ਸੀ, ਪਰ ਫਿਰ ਵੀ ਉੱਥੋਂ ਦੇ ਲੋਕਾਂ ਨੇ ਇਸ ਲੜਾਈ ਨੂੰ ਗੈਰ ਸਿੱਖ ਅਤੇ ਸਿੱਖਾਂ ਦੀ ਲੜਾਈ ਦੇ ਰੰਗਤ ਦੇ ਦਿੱਤੀ। ਇਸ ਲੜਾਈ ਨੂੰ ਇਹ ਰੰਗਤ ਦੇਣ ਤੋਂ ਰੋਕਿਆ ਜਾ ਸਕਦਾ ਸੀ, ਪਰ ਜੇਕਰ ਉੱਥੋਂ ਦੇ ਪ੍ਰਬੰਧਕ ਮੌਕੇ ਨੂੰ ਸਾਂਭ ਲੈਂਦੇ ਤਾਂ ਗੁਰੂ ਨਾਨਕ ਪ੍ਰਬੰਧਕ ਕਮੇਟੀ ਬਿਦਰ ਅਤੇ ਇੰਜੀਨੀਅਰ ਕਾਲਜ ਬਿਦਰ ਦੇ ਮੁੱਖ ਪ੍ਰੈਜ਼ੀਡੈਂਟ ਜੋਗਾ ਸਿੰਘ ਨੇ ਇਸ ਦੇ ਵਿੱਚ ਬਹੁਤ ਨਿੰਦਣਯੋਗ ਭੂਮਿਕਾ ਨਿਭਾਈ, ਜਿਸ ਦੇ ਕਰਕੇ ਅੱਗੇ ਚੱਲ ਕੇ ਸਿੰਘਾਂ ਵੱਲੋਂ ਉਸ ਦਾ ਸੋਧਾ ਲਾ ਦਿੱਤਾ ਗਿਆ ਅਤੇ ਉਹਨਾਂ ਲੋਕਾਂ ਨੂੰ ਵੀ ਗੱਡੀ ਚਾੜ੍ਹਿਆ ਜਿਨ੍ਹਾਂ ਨੇ ਸਿੱਖ ਨੌਜਵਾਨਾਂ ਦੇ ਕਤਲ ਕੀਤੇ ਸਨ, ਅਤੇ ਇਸ ਤਰ੍ਹਾਂ ਉਹਨਾਂ ਨੇ ਆਪਣਾ ਬਦਲਾ ਲਿਆ। ਅਤੇ ਜਿਨ੍ਹਾਂ ਸਿੰਘਾਂ ਨੇ ਇਹ ਕੰਮ ਕੀਤਾ ਸੀ, ਉਹ ਸੰਗਰੂਰ ਜ਼ਿਲ੍ਹੇ ਦੇ ਨਾਲ ਸੰਬੰਧ ਰੱਖਦੇ ਸਨ। ਅੱਗੇ ਚੱਲ ਕੇ ਸਿੱਖੀ ਸੰਘਰਸ਼ 'ਤੇ ਚੱਲਦਿਆਂ ਇਹ ਨੌਜਵਾਨ ਵੀ ਅੱਗੇ ਚੱਲ ਕੇ ਸ਼ਹੀਦ ਹੋ ਜਾਂਦੇ ਨੇ, ਪਰ ਸਿਰਫ ਸ਼ੱਕ ਦੇ ਆਧਾਰ 'ਤੇ ਕਿ ਉੱਥੇ ਜੋ ਕੁਝ ਵਾਪਰਿਆ ਉਹ ਸਭ ਦੀ ਸਲਾਹ ਜਿਹੜੀ ਹੈ ਨੌਜਵਾਨਾਂ ਨੂੰ ਗੁਰਦੇਵ ਸਿੰਘ ਜੀ ਕਾਉਂਕੇ ਨੇ ਦਿੱਤੀ ਹੋਊਗੀ। ਇਸ ਤੋਂ ਬਾਅਦ ਫਿਰ ਇੱਕ ਵਾਰ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਪੁਲਿਸ ਵੱਲੋਂ 19 ਮਈ 1991 ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਅਤੇ ਜੇਲ੍ਹ ਵਿੱਚ 1.5 ਸਾਲ ਰੱਖ ਕੇ ਉਹਨਾਂ ਉੱਪਰ ਬਹੁਤ ਬੁਰੀ ਤਰ੍ਹਾਂ ਤਸ਼ੱਦਦ ਕੀਤਾ ਜਾਂਦਾ ਹੈ। ਫਿਰ 1992 ਦੇ ਪੂਰਾ ਸਾਲ ਜਥੇਦਾਰ ਸਾਹਿਬ ਦੀਆਂ ਨਜਾਇਜ਼ ਗ੍ਰਿਫਤਾਰੀਆਂ ਅਤੇ ਪੇਸ਼ੀਆਂ ਹੁੰਦੀਆਂ ਨੇ। ਉਹਨਾਂ ਨੂੰ ਉਹਨਾਂ ਦੇ ਘਰ ਤੋਂ ਚੁੱਕ ਲਿਆ ਜਾਂਦਾ ਹੈ, ਥਾਣੇ ਰੱਖਿਆ ਜਾਂਦਾ, ਤਸ਼ੱਦਦ ਕੀਤਾ ਜਾਂਦਾ, ਫੇਰ ਛੱਡ ਦਿੱਤਾ ਜਾਂਦਾ ਅਤੇ ਫੇਰ ਚੁੱਕਿਆ ਜਾਂਦਾ, ਫੇਰ ਤਸ਼ੱਦਦ ਕੀਤਾ ਜਾਂਦਾ, ਫੇਰ ਛੱਡ ਦਿੱਤਾ ਜਾਂਦਾ। ਇੰਨੀ ਵਾਰ ਹੁੰਦਾ ਹੈ ਕਿ ਜਿਸ ਦੀ ਕੋਈ ਗਿਣਤੀ ਵੀ ਨਹੀਂ ਹੈ। ਇਹ ਸਭ ਤੋਂ ਇੱਦਾਂ ਲੱਗਦਾ ਕਿ ਜਿੱਦਾਂ ਪੁਲਿਸ ਨੇ ਜਥੇਦਾਰ ਸਾਹਿਬ ਨਾਲ ਕੋਈ ਨਿੱਜੀ ਰੰਜਿਸ਼ ਕੱਢਣੀ ਹੋਵੇ, ਕੋਈ ਉਹਨਾਂ ਦੀ ਆਪਸੀ ਦੁਸ਼ਮਣੀ ਹੋਵੇ ਅਤੇ ਉਹਨਾਂ ਨੇ ਇਹ ਮੰਨ ਲਿਆ ਹੋਵੇ ਕਿ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਕਿਤੇ ਵੀ ਕੋਈ ਕਾਂਡ ਹੁੰਦਾ ਹੈ, ਕਿਤੇ ਵੀ ਕੋਈ ਘਟਨਾ ਹੁੰਦੀ ਹੈ ਤਾਂ ਉਹ ਜਥੇਦਾਰ ਸਾਹਿਬ ਦੇ ਕਹਿਣ 'ਤੇ ਹੁੰਦੀ ਹੈ, ਉਹਨਾਂ ਦੀ ਸਲਾਹ ਨਾਲ ਹੁੰਦੀ ਹੈ। ਸੋ 1992 ਦੀਆਂ ਪੂਰਾ ਸਾਲ ਹੁੰਦੀਆਂ ਅਣਗਿਣਤ ਪੇਸ਼ੀਆਂ, ਅਣਗਿਣਤ ਗ੍ਰਿਫਤਾਰੀਆਂ ਅਤੇ ਅਣਗਿਣਤ ਉਹਨਾਂ 'ਤੇ ਕੀਤਾ ਗਿਆ ਤਸ਼ੱਦਦ ਤੋਂ ਬਾਅਦ ਇੱਕ ਆਖਰੀ ਗ੍ਰਿਫਤਾਰੀ ਉਹਨਾਂ ਦੀ 25 ਦਸੰਬਰ 1992 ਨੂੰ ਹੁੰਦੀ ਹੈ। ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਆਪਣੇ ਪਿੰਡ ਦੇ ਗੁਰਦੁਆਰਾ ਸਾਹਿਬ ਵਿੱਚ ਕਥਾ ਕਰ ਰਹੇ ਹੁੰਦੇ ਨੇ ਕਿ ਪੁਲਿਸ ਦੀਆਂ ਗੱਡੀਆਂ ਆਉਂਦੀਆਂ ਨੇ ਅਤੇ ਪੂਰੇ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲੈਂਦੀਆਂ ਨੇ। ਉਸ ਤੋਂ ਬਾਅਦ ਪੂਰੇ ਪਿੰਡ ਦੇ ਸਾਹਮਣੇ ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ। ਉੱਥੇ ਖੜ੍ਹੇ ਪੰਚਾਇਤ ਮੈਂਬਰ ਵੀ ਪੁਲਿਸ ਵਾਲਿਆਂ ਨਾਲ ਗੱਲਾਂ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਿਸੇ ਦਾ ਕੋਈ ਵੱਸ ਨਹੀਂ ਚੱਲਦਾ ਅਤੇ ਗੁਰਦੇਵ ਸਿੰਘ ਕਾਉਂਕੇ ਜੀ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾਇਆ ਜਾਂਦਾ ਹੈ ਅਤੇ ਫਿਰ ਪੂਰੇ ਇੱਕ ਹਫ਼ਤੇ ਤੱਕ ਉਹਨਾਂ ਉੱਪਰ ਅੱਤ ਦਾ ਤਸ਼ੱਦਦ ਕੀਤਾ ਜਾਂਦਾ ਹੈ, ਜਿਸ ਨੂੰ ਨਾ ਤਾਂ ਸ਼ਬਦਾਂ ਵਿੱਚ ਲਿਖਿਆ ਜਾ ਸਕਦਾ ਹੈ ਅਤੇ ਨਾ ਹੀ ਦੱਸਿਆ ਜਾ ਸਕਦਾ ਹੈ। ਹੁਣ ਮੌਕੇ ਦੇ ਗਵਾਹ ਨੇ ਜੋ ਉਹ ਦੱਸਦੇ ਨੇ ਕਿ SSP ਸਰਵਣ ਘੋਟਣੇ ਨੇ ਆਪਣੀ ਜੀਪ ਦੇ ਨਾਲ ਬਾਬਾ ਜੀ ਦੀਆਂ ਲੱਤਾਂ ਨੂੰ ਟੱਕਰ ਮਾਰੀ ਸੀ ਤੇ ਆਪਣੀ ਜੀਪ ਉਹਨਾਂ ਦੀਆਂ ਲੱਤਾਂ ਦੇ ਉੱਤੇ ਲੰਘਾ ਕੇ ਉਹਨਾਂ ਨੂੰ ਬੁਰੀ ਤਰ੍ਹਾਂ ਦਰੜਿਆ ਗਿਆ ਤੇ ਫਿਰ ਉਹਨਾਂ ਦੀ ਇੱਕ ਅੱਖ ਕੱਢ ਦਿੱਤੀ ਗਈ। ਮੌਕੇ ਦੀ ਗਵਾਹ ਬੀਬੀ ਗੁਰਮੇਲ ਕੌਰ ਦੱਸਦੇ ਨੇ ਕਿ 27 ਦਸੰਬਰ ਨੂੰ ਥਾਣੇ ਗਏ ਸਨ ਤੇ ਉਹਨਾਂ ਨੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਦੇਖਿਆ ਸੀ ਤੇ ਉਹ ਦੱਸਦੇ ਨੇ ਕਿ ਗੁਰਦੇਵ ਸਿੰਘ ਜੀ ਦੀ ਹਾਲਤ ਬਹੁਤ ਬੁਰੀ ਸੀ। ਕੁੱਟ ਦੇ ਕਰਕੇ ਉਹਨਾਂ ਦਾ ਪੂਰਾ ਸਰੀਰ ਨੀਲਾ ਪੈ ਚੁੱਕਾ ਸੀ। ਉਹਨਾਂ ਦੀਆਂ ਲੱਤਾਂ ਟੁੱਟ ਚੁੱਕੀਆਂ ਸਨ। ਉਹਨਾਂ ਦਾ ਸਾਰਾ ਸਰੀਰ ਪਿੰਜਿਆ ਪਿਆ ਸੀ ਤੇ ਉਹ ਕਿਸੇ ਡੂੰਘੀ ਨੀਮ ਬੇਹੋਸ਼ੀ ਵਿੱਚ ਸਨ। ਇੱਦਾਂ ਲੱਗਦਾ ਸੀ ਜਿਵੇਂ ਕਿਸੇ ਨੇ ਕੋਈ ਲਾਸ਼ ਮਾਰ ਕੇ ਨੁੱਕਰ 'ਚ ਸੁੱਟੀ ਹੋਵੇ। ਇੱਕ ਹੋਰ ਚਸ਼ਮਦੀਦ ਨੇ ਆਪਣੇ ਛੋਟੇ ਜਿਹੇ ਬਿਆਨ ਵਿੱਚ ਅਜੀਤ ਸੰਧੂ ਦਾ ਨਾਮ ਵੀ ਲਿਆ ਸੀ। ਅਜੀਤ ਸੰਧੂ ਉਹ ਸੀ ਜੋ ਤਸ਼ੱਦਦ ਕਰਨ ਦੇ ਵਿੱਚ ਬਹੁਤ ਮਸ਼ਹੂਰ ਸੀ। ਇਸ ਨੇ ਹੀ ਭਾਈ ਜਸਵੰਤ ਸਿੰਘ ਖਾਲੜਾ ਜੀ ਨੂੰ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਸੀ ਤੇ ਇਸ ਤੋਂ ਇਲਾਵਾ ਅਜੀਤ ਸੰਧੂ ਨੇ ਹੋਰ ਬਹੁਤ ਸਾਰੇ ਇਸ ਤੋਂ ਇਲਾਵਾ ਅਜੀਤ ਸੰਧੂ ਨੇ ਹੋਰ ਬਹੁਤ ਸਾਰੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾ ਕੇ ਉਹਨਾਂ ਨੂੰ ਮਾਰਿਆ ਸੀ। ਉਹ ਦੱਸਦਾ ਹੈ ਕਿ ਅਜੀਤ ਸੰਧੂ ਜਥੇਦਾਰ ਸਾਹਿਬ ਉੱਪਰ ਬਹੁਤ ਅੰਤਾਂ ਦਾ ਤਸ਼ੱਦਦ ਕੀਤਾ। ਇਸ ਤੋਂ ਇਲਾਵਾ 14 ਮਈ 1998 ਨੂੰ ਇੰਟਰਨੈਸ਼ਨਲ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਵੱਲੋਂ ਮਨੁੱਖੀ ਅਧਿਕਾਰਾਂ ਦੇ ਉੱਪਰ ਇੱਕ ਸੈਮੀਨਾਰ ਕਰਵਾਇਆ ਗਿਆ ਲੁਧਿਆਣੇ ਵਿਖੇ। ਉਹ ਸੈਮੀਨਾਰ ਦੇ ਵਿੱਚ ਸਾਬਕਾ ਸਿਪਾਹੀ ਦਰਸ਼ਨ ਸਿੰਘ, ਜੋ ਉਸ ਵੇਲੇ ਮੌਜੂਦ ਸੀ ਜਦੋਂ ਗੁਰਦੇਵ ਸਿੰਘ ਜੀ ਨੂੰ ਅੱਤ ਦੇ ਤਸੀਹੇ ਦਿੱਤੇ ਜਾ ਰਹੇ ਸਨ ਜੇਲ੍ਹ ਦੇ ਵਿੱਚ, ਉਹ ਦੱਸਦਾ ਹੈ ਕਿ ਥਾਣੇ ਦੇ ਫਾਟਕ ਦੇ ਨਾਲ ਹੀ ਇੱਕ ਕਮਰਾ ਸੀ ਜਿਸ ਨੂੰ ਕਲਰੂਨੀਆ ਦਫ਼ਤਰ ਵੀ ਕਿਹਾ ਜਾਂਦਾ ਸੀ। ਇਸ ਕਮਰੇ ਨੂੰ ਤਸੀਹੇ ਦੇਣ ਦੇ ਵਜੋਂ ਹੀ ਵਰਤਿਆ ਜਾਂਦਾ ਸੀ। ਉਹ ਕਹਿੰਦਾ, ਜਦੋਂ ਮੈਂ ਕਮਰੇ ਦੇ ਲਾਗੋਂ ਲੰਘਿਆ ਤਾਂ ਮੈਂ ਦੇਖਦਾ ਕਿ ਫਰਸ਼ ਸਾਰਾ ਲਹੂ ਨਾਲ ਭਰਿਆ ਪਿਆ ਸੀ। ਤੁਸੀਂ ਹੋਰ ਦੇਖਣ ਦੀ ਤੇ ਮੈਂ ਅੱਗੇ ਹੋ ਕੇ ਦੇਖਿਆ ਕਿ ਉੱਥੇ ਸਰਵਣ ਸਿੰਘ ਘੋਟਣਾ ਤੇ SSP Sodhi ਬੈਠੇ ਸੀ। ਗੁਰਦੇਵ ਸਿੰਘ ਜੀ ਦੇ ਮੂੰਹ ਨੂੰ ਕੱਪੜੇ ਦੇ ਨਾਲ ਢਕਿਆ ਹੋਇਆ ਸੀ ਤੇ ਉਸ ਦੀਆਂ ਲੱਤਾਂ ਨੂੰ ਥਾਂ-ਥਾਂ ਤੋਂ ਬੁਰੀ ਤਰ੍ਹਾਂ ਨਾਲ ਵੱਢਿਆ ਗਿਆ ਸੀ। ਉਹ ਦੱਸਦਾ ਹੈ ਕਿ ਮੈਂ ਅੰਦਾਜ਼ਾ ਲਗਾ ਸਕਦਾ ਹਾਂ ਕਿ ਦੋ ਬੰਦਿਆਂ ਨੇ ਉਸ ਦੀ ਇੱਕ ਲੱਤ ਨੂੰ ਫੜਿਆ ਹੋਊਗਾ ਤੇ ਦੂਜੀ ਲੱਤ ਨੂੰ ਦੂਸਰੇ ਬੰਦਿਆਂ ਨੇ ਖਿੱਚਿਆ ਹੋਊਗਾ, ਇਸ ਤਰ੍ਹਾਂ ਜਿਸ ਤਰ੍ਹਾਂ ਆਪਾਂ ਮੁਰਗੀ ਦੇ ਲੱਤ ਨੂੰ ਫੜ ਕੇ ਉਸ ਨੂੰ ਤੋੜਦੇ ਹਾਂ। ਆਪਣੇ ਬਿਆਨ ਵਿੱਚ ਦੱਸਦਾ ਹੈ ਕਿ ਗੁਰਦੇਵ ਸਿੰਘ ਨੂੰ ਪੁੱਠਾ ਲਮਕਾ ਕੇ ਰੱਖਿਆ ਜਾਂਦਾ ਸੀ। ਉਸ ਦੇ ਚੱਡਿਆਂ ਨੂੰ ਪਾੜ ਦਿੱਤਾ ਗਿਆ ਸੀ ਤੇ ਉਸ ਦੇ ਪੱਟਾਂ ਦੇ ਵਿੱਚ ਚੀਰ ਲਗਾਏ ਗਏ ਸਨ ਤੇ ਫਰਸ਼ ਉੱਪਰ ਇੰਨਾ ਖੂਨ ਡੁੱਲ੍ਹ ਚੁੱਕਾ ਸੀ ਕਿ ਫਰਸ਼ ਨਜ਼ਰ ਆਉਣਾ ਬੰਦ ਹੋ ਗਿਆ ਸੀ। ਉਹ ਕਹਿੰਦਾ ਕਿ ਮੈਂ ਅੰਦਾਜ਼ਾ ਵੀ ਨਹੀਂ ਲਗਾ ਸਕਦਾ ਕਿ ਜਥੇਦਾਰ ਸਾਹਿਬ ਕਿੰਨੇ ਦਰਦ ਵਿੱਚ ਰਹੇ ਹੋਣਗੇ ਤੇ ਕਿੰਜ ਤੜਫਦੇ ਤੜਫਦੇ ਮਰ ਗਏ ਹੋਣਗੇ। ਦਰਸ਼ਨ ਸਿੰਘ ਦੱਸਦਾ ਹੈ ਕਿ ਬਾਅਦ ਵਿੱਚ ਗੁਰਦੇਵ ਸਿੰਘ ਦੀ ਲਾਸ਼ ਨੂੰ ਦਰਿਆ ਵਿੱਚ ਸੁੱਟ ਦਿੱਤਾ ਜਾਂਦਾ ਹੈ। ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ, ਉਹ ਜਥੇਦਾਰ ਜਿਨ੍ਹਾਂ ਨੂੰ ਕੌਮ ਦੇ ਹਰ ਵਰਗ ਨੇ ਜਥੇਦਾਰ ਦੇ ਰੂਪ ਵਿੱਚ ਪ੍ਰਵਾਨ ਕੀਤਾ। ਨਾਮ ਬਾਣੀ ਦੇ ਰਸੀਏ, ਨਾਮ ਸਿਮਰਨ ਵਿੱਚ ਜੁੜੇ ਰਹਿਣ ਵਾਲੇ ਬੇਦਾਗ ਸ਼ਖਸੀਅਤ ਤੇ ਅਜਿਹੇ ਇਨਸਾਨ ਨੂੰ ਪੰਜਾਬ ਪੁਲਿਸ ਵੱਲੋਂ ਕੋਹ-ਕੋਹ ਕੇ ਅੱਤ ਦੇ ਤਸੀਹੇ ਦੇ ਕੇ 1 ਜਨਵਰੀ 1993 ਨੂੰ ਸ਼ਹੀਦ ਕਰ ਦਿੱਤਾ ਗਿਆ। ਉਹਨਾਂ ਦੀ ਮ੍ਰਿਤਕ ਦੇਹ ਨੂੰ ਦਰਿਆ ਵਿੱਚ ਸੁੱਟ ਦਿੱਤਾ ਗਿਆ ਤੇ ਫਿਰ ਇਹ ਕਹਾਣੀ ਘੜੀ ਗਈ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਉਹਨਾਂ ਦੀ ਹਿਰਾਸਤ ਵਿੱਚੋਂ ਭੱਜ ਗਿਆ ਹੈ। ਜਦੋਂ ਇਸ ਗੱਲ ਦਾ ਪੰਜਾਬ ਸਰਕਾਰ ਉੱਪਰ ਦਬਾਅ ਬਣਿਆ ਕਿ ਪੂਰੀ ਤਰ੍ਹਾਂ ਜਾਂਚ ਕੀਤੀ ਜਾਵੇ ਕਿ ਸੱਚ ਕੀ ਹੈ, ਤਾਂ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਵੱਲੋਂ ਇੱਕ ਜਾਂਚ ਕਮਿਸ਼ਨ ਕਮੇਟੀ ਬਣਾਈ ਗਈ, ਜਿਸ ਦਾ ਐਡੀਸ਼ਨਲ DGP ਬੀਬੀ ਤਿਵਾੜੀ ਨੂੰ ਬਣਾਇਆ ਗਿਆ, ਜੋ ਬਹੁਤ ਹੀ ਇਮਾਨਦਾਰ ਅਫਸਰ ਸਨ। ਹੁਣ ਇੱਥੇ ਮੈਂ ਇੱਕ ਗੱਲ ਕਹਿਣੀ ਬਹੁਤ ਹੀ ਜ਼ਰੂਰੀ ਸਮਝਦੀ ਹਾਂ ਕਿ ਹਰੇਕ ਕੌਮ ਦੇ ਵਿੱਚ ਸਾਰੇ ਬੰਦੇ ਮਾੜੇ ਨਹੀਂ ਹੁੰਦੇ। ਜੇਕਰ ਦੇਖਿਆ ਜਾਵੇ ਤਾਂ ਜਿਨ੍ਹਾਂ ਪੁਲਿਸ ਅਫਸਰਾਂ ਨੂੰ ਅਸੀਂ ਸਿੱਖ ਸਮਝਦੇ ਹਾਂ, ਜਿਨ੍ਹਾਂ ਦੇ ਸਿਰ 'ਤੇ ਪੱਗਾਂ ਸਨ, ਉਹਨਾਂ ਹੀ ਪੁਲਿਸ ਅਫਸਰਾਂ ਨੇ ਸਭ ਤੋਂ ਵੱਧ ਸਿੱਖ ਨੌਜਵਾਨਾਂ 'ਤੇ ਤਸ਼ੱਦਦ ਕੀਤਾ, ਉਹਨਾਂ ਦੇ ਝੂਠੇ ਮੁਕਾਬਲੇ ਬਣਾਏ ਤੇ ਉਹਨਾਂ ਨੂੰ ਸ਼ਹੀਦ ਕੀਤਾ। ਹੁਣ ਇਹ ਜੋ ਗੈਰ ਸਿੱਖ ਬੀਬੀ ਤਿਵਾੜੀ ਇਹ ਸਾਰੇ ਮਸਲੇ ਦੀ ਜਾਂਚ ਕਰਨ ਵਾਸਤੇ ਆਏ ਸਨ, ਉਹ ਬਹੁਤ ਇਮਾਨਦਾਰ ਤੇ ਕਾਬਲ ਅਫਸਰ ਸਨ। ਉਹਨਾਂ ਨੇ ਸਾਰੀ ਜਾਂਚ ਕਰਨ ਤੋਂ ਬਾਅਦ ਇੱਕ ਰਿਪੋਰਟ ਤਿਆਰ ਕੀਤੀ ਤੇ ਜਿਸ ਨੂੰ ਉਹਨਾਂ ਨੇ ਸਰਕਾਰ ਨੂੰ ਸੌਂਪ ਦਿੱਤਾ ਕਿ ਰਿਪੋਰਟ ਅੱਜ ਤੱਕ ਕਦੀ ਵੀ ਜਨਤਕ ਨਹੀਂ ਕੀਤੀ ਗਈ ਤੇ ਨਾ ਹੀ ਇਸ ਰਿਪੋਰਟ ਦੇ ਆਧਾਰ 'ਤੇ ਕਦੀ ਕੋਈ ਗ੍ਰਿਫਤਾਰੀ ਕੀਤੀ ਗਈ। 22 ਫਰਵਰੀ 2000 ਵਿੱਚ ਐਡੀਸ਼ਨਲ DGP Tiwari ਨੇ ਇੱਕ ਛੋਟਾ ਜਿਹਾ ਲੇਖ, ਜਿਸ ਨੂੰ ਆਪਾਂ ਬਿਆਨ ਵੀ ਕਹਿ ਸਕਦੇ ਹਾਂ, ਜਗ ਬਾਣੀ ਅਖਬਾਰ ਵਿੱਚ ਦਿੱਤਾ ਸੀ ਕਿ ਜਥੇਦਾਰ ਗੁਰਦੇਵ ਸਿੰਘ ਜੀ ਦੀ ਸ਼ਹੀਦੀ ਪੁਲਿਸ ਹਿਰਾਸਤ ਵਿੱਚ ਹੋਈ ਹੈ, ਪੁਲਿਸ ਦੇ ਤਸ਼ੱਦਦ ਕਾਰਨ। ਅਫਸੋਸ ਕਿ ਪੁਲਿਸ ਦੇ ਹਿਰਾਸਤ ਵਿੱਚ ਹੋਈ ਹੈ, ਉਹਨਾਂ ਨੂੰ ਕੋਈ ਵੀ ਉਹ ਕਿਸੇ ਵੀ ਹਿਰਾਸਤ ਵਿੱਚੋਂ ਨਹੀਂ ਸਨ ਭੱਜੇ ਤੇ ਉਹਨਾਂ ਨੂੰ ਸ਼ਹੀਦ ਕਰਕੇ ਬਾਅਦ ਵਿੱਚ ਉਹਨਾਂ ਦੀ ਸਰੀਰ ਨੂੰ ਦਰਿਆ ਵਿੱਚ ਸੁੱਟ ਦਿੱਤਾ ਜਾਂਦਾ ਹੈ। ਇਹ ਸਨ ਸਾਡੇ ਮਹਾਨ ਕੌਮੀ ਯੋਧੇ ਗੁਰਦੇਵ ਸਿੰਘ ਜੀ ਕਾਉਂਕੇ ਦਾ ਇਤਿਹਾਸ, ਜੋ ਕਿ ਸੁਣਨ ਲੱਗਿਆਂ ਵੀ ਸਰੀਰ ਕੰਬਦਾ ਹੈ। ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਤਾਂ ਕਿ ਸਾਡਾ ਹੌਸਲਾ ਅਫਜ਼ਾਈ ਹੋ ਸਕੇ। ਅੱਗੇ ਲੈ ਕੇ ਵੀਡੀਓ ਮਿਲਦੇ ਆਂ, ਛੇਤੀ ਤੋਂ ਛੇਤੀ ਹਾਜ਼ਰ ਹੋਵਾਂਗੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।